ਮੇਰੀ ਬੇਨਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਣਾ ਨੂੰ ਕਿ ਦੇਸ਼ ਪ੍ਰਤੀ ਤੁਸੀਂ ਕੁਝ ਵੀ ਸੋਚਦੇ ਹੋ, ਤੁਹਾਡੀ ਨੀਤ ਦੇ ਉੱਤੇ, ਨੀਤੀ ਦੇ ਉੱਤੇ ਕੋਈ ਸ਼ੰਕਾ ਨਹੀਂ, ਪਰ ਪੰਜਾਬ ਦੇ ਵਿੱਚ ਤੁਹਾਡੇ ਮਨ ਦੇ ਅੰਦਰ ਕਿਤੇ ਨਾ ਕਿਤੇ ਗੁੱਸਾ ਹੈ ਜਿਹੜਾ ਗਾਹੇ ਬਗਾਹੇ ਤੁਸੀਂ ਕੱਢਣ ਦੀਆਂ ਕੋਸ਼ਿਸ਼ਾਂ ਕਰਦੇ ਹੋ। ਤੁਹਾਡੀ ਟੀਮ ਵੀ ਉਹ ਗੁੱਸਾ ਕੱਢਦੀ ਰਹਿੰਦੀ ਹੈ। ਤੁਹਾਡੀ ਟੀਮ ਦੇ ਮੈਂਬਰ ਜਿਹੜੇ ਗਵਰਨਰ ਨੇ ਪੰਜਾਬ ਦੇ, ਉਹਨਾਂ ਪੰਜਾਬ ਦੇ ਵਿੱਚ ਆ ਕੇ ਇੱਕ ਬਿਆਨ ਦਿੱਤਾ ਕਿ ਪੰਜਾਬ 'ਚ ਨਸ਼ਾ ਕਰਿਆਨੇ ਵਾਲੀਆਂ ਦੁਕਾਨਾਂ ਤੇ ਮਿਲਦਾ। ਮੇਰੇ ਘਰ ਲਾਗੇ ਪੰਜ ਸੱਤ ਦਸ ਦੁਕਾਨਾਂ ਨੇ, ਮੈਨੂੰ ਇਹ ਦੱਸਿਆ ਜਾਵੇ ਵੀ ਕਿਹੜਾ ਨਸ਼ਾ ਉੱਥੇ ਮਿਲਦਾ, ਕਿਹੜੀਆਂ ਦੁਕਾਨਾਂ ਦੇ ਉੱਤੇ ਮਿਲਦਾ। ਕੱਲਾ ਪੰਜਾਬ ਨੂੰ ਬਦਨਾਮ ਤੇ ਬਰਬਾਦ ਨਾ ਕੀਤਾ ਜਾਵੇ। ਮੈਂ ਪੰਜਾਬ ਦੇ ਗਵਰਨਰ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਤੁਹਾਨੂੰ ਪਤਾ ਕੀ ਪੁੱਛਦਾ ਕਿ ਇਤਨਾ ਚੁਭਨੇ ਲਗਾ ਹੂੰ ਸਬਕੋ ਛੁਰਾ ਤੋ ਨਹੀਂ ਹੂੰ, ਜਾਨੀ ਤੁਮ ਜਿਤਨਾ ਬਤਾਤੇ ਹੋ ਮੇਰੇ ਬਾਰੇ ਮੇਂ ਉਤਨਾ ਬੁਰਾ ਤੋ ਨਹੀਂ ਹੂੰ। ਪੰਜਾਬ ਨੂੰ ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਪੱਧਰ ਦੇ ਉੱਤੇ ਬਦਨਾਮ ਤੇ ਬਰਬਾਦ ਕੀਤਾ ਜਾ ਰਿਹਾ, ਨਸ਼ੇ ਦੇ ਇਲਜ਼ਾਮ ਲਾ ਕੇ, ਫਿਰੌਤੀਆਂ, ਗੁੰਡਾਗਰਦੀ, ਕਰਪਸ਼ਨ, ਬਿਮਾਰੀਆਂ, ਗੈਰ ਸੁਰੱਖਿਅਤਾ, ਅਨਪੜ੍ਹਤਾ, ਇਹ ਸਾਰਾ ਡਰ ਦਾ ਜਿਹੜਾ ਮਾਹੌਲ ਬਣਾਇਆ ਜਾ ਰਿਹਾ, ਇਹਦੇ ਕਾਰਨ ਲੱਭਣ ਦੀ ਲੋੜ ਹੈ। ਪੰਜਾਬ ਤਬਾਹ ਹੋ ਰਿਹਾ।